ਭਾਜਪਾ ਦਾ ਇਹ ਵਫਾਦਾਰ ਹੈ ਸਿਪਾਹੀ ਏ, ਸਾਰਿਆਂ ਨਾਲ ਸਾਂਝ ਗੁਪਤਾ ਸਾਹਿਬ ਜੀ ਨੇ ਪਾਈ ਏ। ਚਮਕਾਉਣਾ ਇਹ ਆਪਾਂ ਇਹ ਤੁਹਾਡੀ ਤਕਦੀਰ ਨੂੰ, ਪਾਉਣੀਆਂ ਨੇ ਵੋਟਾਂ ਆਪਾਂ ਜੀਵਨ ਗੁਪਤਾ ਵੀਰ ਨੂੰ, ਜੀਵਨ ਗੁਪਤਾ ਵੀਰ ਨੂੰ ਐਮਐਲਏ ਹੈ ਬਣਾਉਣਾ ਆਪਾਂ ਜੀਵਨ ਗੁਪਤਾ ਵੀਰ ਨੂੰ, ਜੀਵਨ ਗੁਪਤਾ ਵੀਰ ਨੂੰ। ਚੋਣ ਨਿਸ਼ਾਨ ਇਹਨਾਂ ਦਾ ਫੁੱਲ ਬਟਨ ਦਬਾਉਣਾ ਏ, ਸਾਰਿਆਂ ਨੇ ਤੁਸੀਂ ਸਾਡਾ ਸਾਥ ਨਿਭਾਉਣਾ ਏ, ਸਾਰਿਆਂ ਨੇ ਤੁਸੀਂ ਸਾਡਾ ਸਾਥ ਨਿਭਾਉਣਾ ਏ। ਕਰੋ ਕਾਮਯਾਬ ਤੁਸੀਂ ਭਾਜਪਾ ਦੇ ਵਜ਼ੀਰ ਨੂੰ, ਪਾਉਣੀਆਂ ਨੇ ਵੋਟਾਂ ਆਪਾਂ ਜੀਵਨ ਗੁਪਤਾ ਵੀਰ ਨੂੰ, ਜੀਵਨ ਗੁਪਤਾ ਵੀਰ ਨੂੰ ਐਮਐਲਏ ਹੈ ਬਣਾਉਣਾ ਆਪਾਂ ਜੀਵਨ ਗੁਪਤਾ ਵੀਰ ਨੂੰ, ਜੀਵਨ ਗੁਪਤਾ ਵੀਰ ਨੂੰ। ਪੜ੍ਹਾਈ ਬੱਚਿਆਂ ਦੀ ਆਪਾਂ ਪੂਰਾ ਜ਼ੋਰ ਲਾਉਣਾ ਏ, ਰਹਿੰਦਾ ਪੱਛਮੀ ਦਾ ਜੋ ਵਿਕਾਸ ਕਰਾਉਣਾ ਏ, ਰਹਿੰਦਾ ਪੱਛਮੀ ਦਾ ਜੋ ਵਿਕਾਸ ਕਰਾਉਣਾ ਏ। ਪਾਉਣਾ ਨਹੀਂ ਉਹ ਕਦੇ ਕੋਈ ਗੁਲਾਮੀ ਦੀ ਜੰਜੀਰ ਨੂੰ, ਪਾਉਣੀਆਂ ਨੇ ਵੋਟਾਂ ਆਪਾਂ ਜੀਵਨ ਗੁਪਤਾ ਵੀਰ ਨੂੰ, ਜੀਵਨ ਗੁਪਤਾ ਵੀਰ ਨੂੰ ਐਮਐਲਏ ਹੈ ਬਣਾਉਣਾ ਆਪਾਂ ਜੀਵਨ ਗੁਪਤਾ ਵੀਰ ਨੂੰ, ਜੀਵਨ ਗੁਪਤਾ ਵੀਰ ਨੂੰ। ਪੂਰਾ ਕਰੂ ਪੱਛਮੀ ਦਾ ਹਰ ਇੱਕ ਸੁਪਨਾ, ਕਿਸੇ ਭੈਣ ਭਾਈ ਉੱਤੇ ਆਊ ਕੋਈ ਦੁੱਖ ਨਾ, ਕਿਸੇ ਭੈਣ ਭਾਈ ਉੱਤੇ ਆਊ ਕੋਈ ਦੁੱਖ ਨਾ। ਨਸ਼ੇ ਤੋਂ ਹਟਾਉਣਾ ਆਪਾਂ ਚੱਕਵੀਂ ਮੰਡੀਰ ਨੂੰ, ਪਾਉਣੀਆਂ ਨੇ ਵੋਟਾਂ ਆਪਾਂ ਜੀਵਨ ਗੁਪਤਾ ਵੀਰ ਨੂੰ, ਜੀਵਨ ਗੁਪਤਾ ਵੀਰ ਨੂੰ ਐਮਐਲਏ ਹੈ ਬਣਾਉਣਾ ਆਪਾਂ ਜੀਵਨ ਗੁਪਤਾ ਵੀਰ ਨੂੰ, ਜੀਵਨ ਗੁਪਤਾ ਵੀਰ ਨੂੰ। ਯਾਰੋ ਗੁਪਤਾ ਸਾਹਿਬ ਜੀ ਡੋਂਟ ਯਾਰੋ ਗੁਪਤਾ ਸਾਹਿਬ ਜੀ ਨੇਕ ਦਿਲ ਇਨਸਾਨ ਹੈ, ਡਾਊਨ ਟੂ ਅਰਥ ਇਹ ਬੰਦਾ ਹੀ ਮਹਾਨ ਹੈ, ਡਾਊਨ ਟੂ ਅਰਥ ਇਹ ਬੰਦਾ ਹੀ ਮਹਾਨ ਹੈ। ਤੇ ਹੋਣਾ ਆਪਾਂ ਆਪਣੇ ਗੁਰੂ ਅਤੇ ਪੀਰ ਨੂੰ, ਪਾਉਣੀਆਂ ਨੇ ਵੋਟਾਂ ਆਪਾਂ ਜੀਵਨ ਗੁਪਤਾ ਵੀਰ ਨੂੰ, ਜੀਵਨ ਗੁਪਤਾ ਵੀਰ ਨੂੰ ਐਮਐਲਏ ਹੈ ਬਣਾਉਣਾ ਆਪਾਂ ਜੀਵਨ ਗੁਪਤਾ ਵੀਰ ਨੂੰ, ਜੀਵਨ ਗੁਪਤਾ ਵੀਰ ਨੂੰ। ਉੱਨੀ ਜੂਨ ਨੂੰ ਤੁਸੀਂ ਫੁੱਲ ਕਮਲ ਦਾ ਬਟਨ ਦਬਾ ਕੇ ਗੁਪਤਾ ਜੀ ਨੂੰ ਕਾਮਯਾਬ ਕਰੋ। ਮਹਾਰਾਜ ਸਭ ਨੂੰ ਚੜ੍ਹਦੀ ਕਲਾ, ਤਰੱਕੀਆਂ ਬਖਸ਼ੇ।